ਅੱਛਾ।
ਪਿਛਲੇ ਨਹੀਂ ਮਾਰਦਾ।
ਉਹ ਵੇਖੀਂ ਭਾਊ।
ਤੇਰੇ ਉੱਤੋਂ ਦੀ ਕੱਢਦਾ ਆ।
ਹਾਂ, ਨਹੀਂ, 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 ਉਹ ਸਤਿ ਸ੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਵਾ ਜੀ?
ਵਧੀਆ, ਵਧੀਆ, ਠੀਕ ਠਾਕ ਜੀ, ਤੁਸੀਂ ਸੁਣਾਓ?
ਬਹੁਤ ਵਧੀਆ, ਚੜ੍ਹਦੀ ਕਲਾ ਜੀ, ਆਪਣੇ ਵੀ ਠੀਕ ਠਾਕ।
ਤੇ ਆਪਣਾ ਨਾਂ ਤੇ ਪਿੰਡ?
ਵੀਰ ਜੀ, ਨਾਂ ਮੇਰਾ ਹੈਗਾ ਜੀ ਦਰਬਾਰਾ ਸਿੰਘ, ਪਿੰਡ ਭਿੰਡਰ ਵਾ ਤੇ ਜ਼ਿਲ੍ਹਾ ਅੰਮ੍ਰਿਤਸਰ ਆ, ਤਹਿਸੀਲ ਬਾਬਾ ਬਕਾਲਾ ਸਾਹਿਬ ਆ ਜੀ।
ਠੀਕ ਆ।
ਹਾਂਜੀ।
ਤੇ ਇੱਕੋ ਹੀ ਆ ਮੱਝ ਕਿ ਝੋਟੀ?
ਵੀਰ ਜੀ, ਮਾਲ ਲੱਭਣ ਨਹੀਂ ਡਿਆ।
ਲੱਭਣ ਨਹੀਂ ਡਿਆ?
ਹਾਂਜੀ, ਚੰਗੀ ਚੀਜ਼ ਨਾ, ਜਿਹੜੀ ਚੰਗੀ ਚੀਜ਼ ਵਾ, ਲੱਭਦੀ ਨਹੀਂ ਗੀ।
ਅੱਛਾ।
ਤੇ ਤੁਹਾਨੂੰ ਪਤਾ ਵੀ ਆਪਾਂ ਇੱਕ ਦੋ ਪੀਸ ਲਿਆਉਂਦੇ ਆ ਤੇ ਲਿਆਉਂਦੇ ਆ ਵੀ ਸਹੀ ਹੋਵੇ ਤੇ ਜਾਇਜ਼ ਮੁੱਲ ਵਾਲਾ।
ਠੀਕ, ਠੀਕ ਆ।
ਆਪਾਂ ਜ਼ਿਆਦਾ ਮੁੱਲ ਵੀ ਨਹੀਂ ਕਰਨਾ। ਅੱਛਾ। ਤੇ ਦੇਣੀ ਵੀ ਭਾਅ ਨਾਲ ਵਾ ਤੇ ਦੁੱਧ ਵੀ ਅਗਲੇ ਦੇ ਘਰ ਦਊਗੀ ਜਾ ਕੇ।
ਠੀਕ ਆ।
ਹਾਂਜੀ।
ਸੂਆ ਕਿੰਨਵਾਂ?
ਸੂਆ ਇਹਦਾ ਵੀਰ ਜੀ ਤਕਰੀਬਨ ਜਿੰਨਾ ਕੋਲ ਅਸੀਂ ਲਿਆਂਦੀ ਸੀ, ਉਹ ਤੇ ਦੂਜਾ ਹੀ ਦੱਸਦੇ ਸੀ।
ਤੁਸੀਂ ਕਿੰਨਵਾਂ ਦੱਸਣਾ?
ਤੇ ਹੋ ਸਕਦਾ ਵੀ ਉਹ ਸੱਚ ਬੋਲਦੇ ਹੋਣ, ਵੀ ਦੂਜਾ ਹੀ ਹੋਵੇ। ਕਈ ਵਾਰਾਂ ਆਪਣੇ ਪੱਕ ਕੇ ਬਣਦੀਆਂ ਵਾ ਮੱਝਾਂ।
ਠੀਕ ਆ।
ਆਪਾਂ ਉਹ ਹਿਸਾਬ ਨਾਲ ਸੋਚੀਏ ਤਾਂ ਦੂਜਾ ਹੀ ਹੋ ਸਕਦਾ, ਕਿਉਂਕਿ ਇਹ ਕਿਹੜਾ ਦੋਂਦੀ ਚੌਗੀ ਸੂਈ ਹੋਣੀ ਵਿਚਾਰੀ।
ਹਾਂਜੀ। ਆਹ।
ਹੈਂ? ਤੇ ਜੇ ਵੱਧ ਸੂਆ ਮੰਨਣਾ, ਕੋਈ ਤੀਜਾ ਵੀ ਮੰਨ ਲੇ, ਜੇ ਇਹ ਤੋਂ ਤੀਜੇ ਤੋਂ ਵੱਧ ਤਾਂ ਹੋਣਾ ਨਹੀਂ, ਕਿਉਂ ਥਣ ਨਿੱਕੇ ਆ ਤੇ ਸਿੰਗ ਵੱਡੇ ਆ।
ਠੀਕ। ਮੋਬਾਈਲ ਨੰਬਰ ਵੀਰ ਬੋਲਤਾ ਸੀ?
ਮੋਬਾਈਲ ਨੰਬਰ ਤੁਸੀਂ ਪੁੱਛਿਆ ਨਹੀਂ ਤੇ ਬੋਲਣਾ ਕਿੱਦਾਂ ਸੀ ਵੀਰ ਜੀ?
ਵੀਰ, ਤੁਸੀਂ ਗੱਲਾਂ ਹੀ ਹੋਰ ਕਰ ਲਈਆਂ, ਮੈਂ ਹੁਣ ਮੈਨੂੰ ਚੇਤਾ ਭੁੱਲ ਗਿਆ।
ਜਿੱਦਾਂ ਦੀ ਕਹਿੰਦੇ ਵੀ ਖੂਹ 'ਚ ਆਵਾਜ਼ ਦੇਵਾਂਗੇ, ਉਦਾਂ ਦੀ ਵਾਪਸ ਆਉਂਦੀ ਆ।
ਅੱਛਾ, ਇਦਾਂ ਵੀ ਹੁੰਦੀ ਆ?
ਜਿਹੜੀ ਗੱਲ ਪੁੱਛੋਗੇ ਤੇ ਉਹੀ ਅਸੀਂ ਦੱਸਣੀ ਆ।
ਠੀਕ ਆ।
ਵਾਧੂ ਗੱਲਾਂ ਅਸੀਂ ਆਪਣੇ ਕੋਲੋਂ ਕੁਝ ਦੱਸਣੀਆਂ ਨਹੀਂ ਵੀਰ ਜੀ।
ਠੀਕ, ਠੀਕ ਆ।
ਤੇ ਜੇ ਮੈਂ ਜ਼ਿਆਦਾ ਬੋਲੀ ਗਿਆ, ਫੇਰ ਤੁਸੀਂ ਕਹਿਣਾ ਜ਼ਿਆਦਾ ਬੋਲੀ ਜਾਂਦਾ, ਮੇਰੀ ਸੁਣਦਾ ਹੀ ਨਹੀਂ।
ਇਹ ਵੀ ਗੱਲ ਆ, ਕੋਈ ਨਾ ਸੋਚ ਲਵਾ ਲਾਂਗੇ ਬੰਦਿਆਂ ਦੇ ਲੱਗਾ ਹੁੰਦਾ ਕੀ ਆ।
ਠੀਕ ਆ। ਤੇ ਨਾਂ ਮੈਂ ਤੁਹਾਨੂੰ ਦੱਸਤਾ ਸੀ, ਫੇਰ ਦੱਸ ਦਿੰਦਾ ਵਾਂ, ਨਾਂ ਮੇਰਾ ਦਰਬਾਰਾ ਸਿੰਘ ਆ।
ਹਾਂ।
ਪਿੰਡ ਭਿੰਡਰ ਵਾ, ਜ਼ਿਲ੍ਹਾ ਅੰਮ੍ਰਿਤਸਰ ਆ ਤੇ ਤਹਿਸੀਲ ਬਾਬਾ ਬਕਾਲਾ ਸਾਹਿਬ ਆ। ਤੇ ਆਪਣੇ ਜਿੰਨੇ ਵੀ ਭੈਣ ਭਰਾ ਵੀਡੀਓ ਵੇਖਦੇ ਆ, ਦੇਸਾਂ ਵਿਦੇਸਾਂ ਵਿੱਚ ਰਹਿੰਦੇ ਆ, ਇੰਡੀਆ 'ਚ ਆ ਚਾਹੇ ਬਾਹਰ ਆ, America, Canada, Australia, Dubai, Saudi Arab, ਜਿੰਨੇ ਵੀ ਅਰਬ ਕੰਟਰੀਆਂ ਦੇ ਵਿੱਚ ਭੈਣ ਭਰਾ ਰਹਿੰਦੇ, ਕਈ ਫੋਨ ਕਰਕੇ ਕਹਿੰਦੇ ਸਾਡੇ ਮੁਲਕ ਦਾ ਨਾਂ ਨਹੀਂ ਲਿਆ। ਅੱਛਾ। ਉਹਨਾਂ ਵੀ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਠੀਕ ਆ।
ਤੇ ਆਸ ਕਰਦੇ ਆ ਵੀ ਖੁਸ਼ ਹੋਣਗੇ, ਜਿੱਥੇ ਵੀ ਹੋਣਗੇ, ਸਾਡੀ ਵੀਡੀਓ ਵੇਖਦੇ ਹੋਣਗੇ, ਸੋਹਣੇ ਸੋਹਣੇ ਕਮੈਂਟ ਕਰਦੇ ਆ, ਬਹੁਤ ਹੀ ਪਿਆਰ ਕਰਦੇ ਆ ਭਾਜੀ।
ਹਾਂ।
ਇੰਨਾ ਪਿਆਰ ਕਰਦੇ ਆ ਨਾ, ਉਹਨਾਂ ਦੇ ਹੌਸਲੇ ਕਰਕੇ ਭਾਵੇਂ ਇੱਕ ਹੀ ਮੱਝ ਲਿਆਈਏ ਜਾਂ ਇੱਕ ਹੀ ਗਾਂ ਲਿਆਈਏ, ਆਪਾਂ ਵੀਡੀਓ ਪਾਉਣੇ ਆ ਜੀ ਤੁਹਾਡੇ ਕੋਲ। ਉਹਨਾਂ ਦਾ ਕਰਕੇ ਪਾਉਣੇ ਆ ਵੀ ਉਹ ਆਪਾਂ ਨੂੰ ਪਿਆਰ ਕਰਦੇ ਆ।
ਸਹੀ ਆ।
ਹਾਂਜੀ।
ਮੋਬਾਈਲ ਨੰਬਰ ਬੋਲਦਾ?
ਨੰਬਰ ਹੈਗਾ ਜੀ 98156 47787। ਤੇ ਦੂਜੀ ਗੱਲ ਇਹ ਕਿ ਭੈਣ ਭਰਾ ਨੇ ਵੇਚਣ ਵਾਲੇ ਨੇ ਫੋਨ ਕਰਨਾ ਹੋਵੇ, ਸੋਹਣਾ ਹੋਵੇ ਡੰਗਰ, ਮੁੱਲ ਜਾਇਜ਼ ਹੋਵੇ, ਆਪਾਂ ਉਹ ਪਸ਼ੂ ਖਰੀਦਦੇ ਆ।
ਤੇ ਰੇਟ
ਤੇ ਆਪਣਾ ਹੁੰਦਾ ਵਾ ਵੀ ਜਿੰਨਾ ਕੁ ਵਪਾਰੀ ਜਾਂ ਕੋਈ ਹੋਰ ਮੁੱਲ ਲੱਗਾ ਹੁੰਦਾ ਵਾ ਨਾ, ਆਪਾਂ ਵੱਧ ਹੀ ਲਾਉਂਦੇ, 2-3 ਹਜ਼ਾਰ ਰੁਪਈਆ ਜਾਂ 4000।
ਕੋਈ ਜ਼ਿਆਦੀ ਕਮਾਈ ਨਹੀਂ ਕਰਨੀ, ਪਿਆਰ
ਕਈ ਵਾਰ ਭੈਣ ਭਰਾ ਕਹਿ ਦਿੰਦੇ ਵੀ ਸਾਡਾ ਇੰਨਾ ਲੱਗਾ ਵਾ। ਹੁਣ ਮੰਨ ਕੇ ਚੱਲੋ ਮੈਂ ਤਾਂ ਕਹੀ ਜਾਵਾਂ ਮੇਰਾ 80,000 ਲੱਗਾ ਵਾ,
ਹਾਂ, ਫੇਰ ਮੈਂ ਕਹਿਣਾ, ਮੈਂ ਫੇਰ ਕਹਿਣਾ ਵੀਡੀਓ ਨਾ ਹੀ ਬਣਾ, ਹੋਰ ਕਿਸੇ ਨੂੰ ਦੇ ਦੇ ਏਦਾਂ ਹੀ।
ਹਨਾ? ਜੇ ਮੈਂ ਇਹਦਾ 80, ਉਹ ਤਾਂ ਗੱਲ ਗਲਤ ਵਾ ਨਾ। ਹੁਣ ਮੈਨੂੰ ਵੀ ਪਤਾ ਵਪਾਰੀ ਕੋਲ ਨਹੀਂ ਓਨੇ ਦੀ ਵਿਕਣੀ ਜਿੰਨਾ ਤੁਹਾਡਾ ਲੱਗ ਗਿਆ ਵਾ।
ਹਾਂ, ਇਹ ਵੀ ਗੱਲ ਆ।
ਤੇ ਤੁਸੀਂ ਦੇ ਦਿਆ ਕਰੋ ਜਦੋਂ ਤੁਹਾਡੇ ਇੰਨੇ ਕੁ ਪੈਸੇ ਲੱਗ ਜਾਂਦੇ, ਜਾਂ ਝੂਠ ਨਾ ਬੋਲਿਆ ਕਰੋ। ਸੱਚ ਦਾ, ਸੱਚ ਮਿਲ ਜਾਂਦੀ ਆ।
ਪਤਾ ਲੱਗ ਹੀ ਜਾਂਦਾ
ਜੇ ਸੱਚ ਬੋਲਾਂਗੇ ਤੇ ਉਹਦੀ ਕੀਮਤ ਮਿਲ ਜਾਣੀ, ਕੁਫਰ ਤੋਲਾਂਗੇ ਉਹਦਾ ਨਹੀਂ ਕੁਝ ਵੀ ਮਿਲਣਾ ਆਪਾਂ ਨੂੰ। ਤੇ
ਭਾਊ, ਤੇਰੀਆਂ ਐਨਕਾਂ ਬੜੀਆਂ ਜ਼ਬਰਦਸਤ, ਮੇਰੀ ਫੋਟੋ ਦਿਖੀ ਜਾਂਦੀ ਮੈਨੂੰ ਕੈਮਰੇ ਤੇਰੀਆਂ ਐਨਕਾਂ।
ਇਹ ਜਿਹੜੀਆਂ ਐਨਕਾਂ ਨਾ, ਸਾਡੇ ਬੜੇ ਪਿਆਰ ਕਰਨ ਵਾਲੇ ਭਰਾ ਹੀ ਆ ਤੇ ਅਮਰੀਕਾ ਦੇ ਵਿੱਚ ਬੈਠੇ ਆ, ਉਹਨਾਂ ਨੇ ਸਾਨੂੰ ਗਿਫਟ ਕੀਤੀਆਂ, ਬੜਾ ਪਿਆਰ ਕਰਦੇ ਆ ਭਰਾ।
ਠੀਕ ਆ।
ਹਾਂਜੀ।
ਚਲੋ, ਪਿਆਰ
ਮੱਝ ਬਾਰੇ ਦੱਸ ਦਈਏ, ਫੇਰ ਭਰਾਵਾਂ ਨੇ ਕਹਿ ਗੁੱਸਾ ਕਰ ਲੈਂਦੇ ਵੀ ਵੀਡੀਓ ਬੜੀ ਲੰਮੀ ਬਣਾਉਂਦੇ ਆ। ਤੇ ਸਾਨੂੰ ਚਾਅ ਚੜ੍ਹ ਜਾਂਦਾ ਵਾ ਕੈਮਰਾ ਵੇਖ ਕੇ, ਗੱਲਾਂ ਬਾਤਾਂ ਕਰਨ ਨੂੰ ਜੀ ਕਰ ਆਉਂਦਾ ਵਾ।
ਇਹ ਵੀ ਇੱਕ ਨਾ, ਮੈਂ ਆਪਣੇ ਸੱਜਣ ਮਿੱਤਰ ਨੂੰ ਕਿਹਾ ਸੀ, ਇਹ ਵੀ ਇੱਕ ਨਸ਼ਾ ਵਾ।
ਆ ਕੱਟੀ ਵੇਖ ਲਓ ਤੁਸੀਂ, ਕੱਟੀ ਦਾ ਅੰਦਾਜ਼ਾ ਲਾ ਲਓ। ਕੱਟੀ ਉਹਨਾਂ ਨੇ ਕਿਹਾ 20 ਕੁ ਦਿਨਾਂ ਦੀ ਆ।
ਅੱਛਾ।
ਤੇ ਮੈਂ ਨਹੀਂ ਇਹ ਗੱਲ ਕਹਿੰਦਾ 20 ਦੀ ਆ ਜਾਂ 15 ਦੀ ਆ।
ਤੁਸੀਂ ਕਿੰਨੇ ਦੀ ਕਹਿਣਾ?
ਹਾਂ। ਇਹ ਮਹੀਨੇ ਦੀ ਵੀ ਹੋ ਸਕਦੀ ਆ ਤੇ 1.5 ਮਹੀਨੇ ਦੀ ਵੀ ਹੋ ਸਕਦੀ ਆ।
ਠੀਕ ਆ।
ਠੀਕ ਆ। ਤੇ ਦੁੱਧ ਇਸ ਟਾਈਮ ਤੇ 9 ਕਿਲੋ ਆ।
9 ਲੀਟਰ।
9 ਕਿਲੋ, 9 ਲੀਟਰ ਮੰਨ ਲੈ, ਕਿਲੋ ਮੰਨ ਲੈ ਕੋਈ, ਹਨਾ?
ਨਾ, ਕਿਲੋਆਂ ਲੀਟਰਾਂ ਦਾ ਫਰਕ ਪੈ ਜਾਂਦਾ, ਫਿਰ ਔਖਾ ਹੋ ਜਾਂਦਾ ਕੰਮ।
9 ਕਿਲੋ ਹੋਊਗਾ, ਅੱਠਾਂ ਤੋਂ ਘਟਦਾ ਨਹੀਂ। ਠੀਕ ਆ, ਤੇ ਨੌਵਾਂ ਤੋਂ ਵੱਧਦਾ ਨਹੀਂ।
ਠੀਕ ਆ। ਝੱਗ ਵਾਲਾ ਵੱਧ ਸਕਦਾ?
ਨਹੀਂ, ਆਪਾਂ ਗੱਲ ਉਹ ਕਰਨੀ ਨਹੀਂ ਤੇ।
ਠੀਕ ਆ।
ਵੱਧ ਸਕਦਾ ਜਾਂ ਘਟ ਸਕਦਾ ਵਾ। ਹਾਂ। ਅੱਠਾਂ ਤੋਂ ਨਹੀਂ ਘਟਦਾ, ਨੌਵਾਂ ਤੋਂ ਵੱਧਦਾ ਨਹੀਂ।
ਠੀਕ ਆ।
ਨੌਵਾਂ ਤੋਂ ਅੰਦਰ ਆ ਵੀ ਨੌ ਕੁ ਦੇ ਲਾਗੇ।
ਬਾਕੀ ਸਵੇਰੇ ਸ਼ਾਮਾਂ ਦਾ ਥੋੜਾ ਫਰਕ ਪੈ ਵੀ ਜਾਂਦਾ।
ਵਾ। ਤੇ ਇੰਨਾ ਕੁ ਦੁੱਧ ਆ। ਤੇ ਆਪਾਂ ਇਹਨੂੰ ਤੋਰ ਕੇ ਦਿਖਾ ਦਿੰਦੇ ਆ ਵੀਰ ਜੀ।
ਚੰਗੀ ਆ ਜਿੰਨੀ ਵੀ ਹੈਗੀ ਆ, ਤੇ ਪਿੱਠ ਪੂੜਾ ਪੂਰਾ ਚੌੜਾ ਵਾ, ਵੇਖੋ।
ਪਿੱਠ ਪੂਰਾ ਚੌੜਾ ਵਾ, ਬਾਕੀ ਅਗਲੇ ਥਣ ਦਾ ਅਗਲਾ ਚੋਵੇ ਕੋਈ, ਪਿਛਲੇ ਨਾਲ ਪਿਛਲਾ ਚੋਵੇ।
ਇਹ ਵੀ ਗੱਲ ਸਹੀ ਆ।
ਸਵਾਦ ਆਉਣਾ ਵਾ।
ਬਾਕੀ ਤੁਹਾਡੀ ਜਾਣ ਪਛਾਣ ਵਾਲਾ ਲੈ ਗਿਆ, ਉਹਨੇ ਚੋਣੀ ਨਹੀਂ, ਉਹਨੇ ਏਦਾਂ ਤੁਹਾਡੀ ਗਰੰਟੀ ਤੇ ਲੈ ਜਾਣੀ ਆ ਤੇ।
ਉਹ ਤੁਹਾਨੂੰ ਮੈਂ ਗੱਲ ਦੱਸਦਾ ਵੀਰ ਜੀ।
ਸੋਹਣੀ ਸੁਨੱਖੀ ਆ ਤੇ ਤੋਰਾ ਤਾਰਾ ਝੋਟੀ ਦਾ ਚੈੱਕ ਕਰ ਲਓ।
ਏਦਾਂ ਦਿਖਾਓ, ਇੱਧਰ ਹੋ ਕੇ ਦਿਖਾਓ।
ਆਹ ਵੇਖੋ।
ਇਹ ਜਿਹੜੇ ਆਪਾਂ ਨੂੰ ਜਾਣਦੇ ਆ ਨਾ, ਜਿਹੜੇ ਭਰਾ ਭੈਣਾਂ ਜਾਣਦੇ ਆ, ਜਿਨ੍ਹਾਂ ਨੇ ਮਾਲ ਖੜਿਆ ਵਾ, ਉਹ ਕਹਿੰਦੇ ਹੁੰਦੇ ਵੀ ਲੱਦ ਕੇ ਘੱਲ ਦਿਓ। ਉਹਨਾਂ ਲਈ ਆਪਾਂ ਲੱਦ ਕੇ ਘੱਲ ਦਾਂਗੇ ਆਪਣੀ ਗਰੰਟੀ।
ਨਹੀਂ, ਇਹ ਉਦਾਂ ਆਦਤ ਪਾਉਣੀ ਨਹੀਂ ਚਾਹੀਦੀ ਉਹਨਾਂ ਭੈਣ ਭਰਾਵਾਂ ਨੂੰ।
ਆਦਤ ਨਹੀਂ ਪਾਉਣੀ। ਜਿਹੜੇ ਜਾਣਦੇ ਆ, ਜਿਨ੍ਹਾਂ ਨਾਲ ਜਾਣ ਪਛਾਣ, ਉਹਨਾਂ ਨੂੰ ਪਤਾ ਵਾ ਵੀ ਆਪਾਂ ਝੂਠ ਨਹੀਂ ਬੋਲਦੇ ਜਾਂ ਯਕੀਨ ਹੀ ਬਾਹਲਾ
ਯਕੀਨ ਕਰਦੇ ਆ, ਉਹਨਾਂ ਕੁ ਦੱਸਣਾ ਆ ਕੇ।
ਆਪਾਂ ਉਹਨਾਂ ਦਾ ਵਿਸ਼ਵਾਸ ਵੀ ਨਹੀਂ ਤੋੜਦੇ ਤੇ ਜਿਹੜਾ ਨਵਾਂ ਭੈਣ ਭਰਾ ਵਾ, ਉਹਨੂੰ ਦੇਣੀ ਚਵਾ ਕੇ ਦੋ ਟਾਈਮ।
ਨਹੀਂ ਨਹੀਂ, ਇੱਕ ਹੋਰ ਗੱਲ ਆ ਵੀ ਬਾਈ ਚਾਂਸ ਜਦੋਂ ਤੁਹਾਨੂੰ ਵੀ, ਵਪਾਰੀ ਨੂੰ ਵੀ ਆਦਤ ਪੈ ਜਾਂਦੀ ਆ ਨਾ ਬਿਨਾਂ ਚਵਾ ਕੇ ਘੱਲਣ ਦੀ, ਉਹ ਹਰ ਕਿਤੋਂ ਸਹੂਲਤਾਂ ਭਾਲਦਾ, ਕਿਉਂਕਿ ਦੋ ਟਾਈਮ, ਕਿਉਂਕਿ ਕੰਮ ਇਹੋ ਜਿਹੇ ਹੁੰਦੇ ਆ
ਸਮੇਂ ਦੀ ਭਾਲਦੇ ਸਾਰੇ।
ਹਾਂ, ਹਰ ਕੋਈ ਸਮੇਂ ਦੀ।
ਸਾਰਾ ਕੋਈ ਸੋਚਦਾ ਹੀ ਆ ਇੱਧਰ ਉੱਧਰ। ਪਤਾ ਕੀ ਗੱਲ ਵਾ?
ਅਗਲੇ ਭੈਣ ਭਰਾ ਨੂੰ ਹੁੰਦਾ ਵੀ ਉਹ ਸਮਾਂ ਬਚ ਜੂਗਾ ਜੇ ਏਦਾਂ ਲੱਦ ਕੇ ਘੱਲ ਦਈਏ।
ਆਹ ਮੱਝ ਆ ਮੇਰੇ ਘਰ। ਮੇਰੇ ਘਰ ਇਹ ਮੱਝ ਆ, ਇਹਨੂੰ ਮੈਂ ਚੋਣਾ, ਰੋਜ਼ ਹੀ ਚੋਣਾ ਮੈਂ।
ਦੋ ਟਾਈਮ
ਹੀ ਚੋਣਾ, ਦੋ ਟਾਈਮ ਚੋਣਾ ਇਹਨੂੰ ਰੋਜ਼ ਹੀ।
ਪਹਾੜੇ ਤੇ ਆ ਕਿ ਉਦਾਂ ਪਹਾੜੇ ਤੋਂ ਬਿਨਾਂ ਵਾ?
ਭਾਜੀ, ਏਦਾਂ ਕੱਟੀ ਛੱਡ ਕੇ ਬਹਿ ਜਾਣਾ ਥੱਲੇ, ਕੋਈ ਗੱਲ ਹੀ ਨਹੀਂ।
ਡਾਲੀ ਤੇ ਪੈ ਜਾਣਾ।
ਪਹਾੜਾ ਪਾ ਭਾਵੇਂ ਨਾ ਪਾ, ਕੋਈ ਮਸਲਾ ਨਹੀਂ ਗਾ।
ਠੀਕ ਆ।
ਤੇ ਗੱਲ ਮੈਨੂੰ ਚੇਤਾ ਭੁਲਾ ਤੀ ਤੁਸੀਂ,
ਚੱਲ ਹੋਰ ਕਰ ਦੇ, ਉਹ ਚੇਤਾ ਭੁੱਲ ਗਈ, ਕੋਈ ਨਵੀਂ ਕਰ ਲਾ।
ਨਹੀਂ, ਨਵੀਂ ਨਹੀਂ, ਮੈਂ ਗੱਲ ਦੱਸਣ ਲੱਗਾ ਸੀ ਵੀ ਜਿੱਦਾਂ ਤੁਸੀਂ ਕਿਹਾ ਵੀ ਆਦਤ ਪੈ ਜਾਂਦੀ ਆ। ਹਾਂ। ਹਨਾ? ਆਪਣੇ ਜਿਹੜੇ ਖਰੀਦਣ ਵਾਲੇ ਭੈਣ ਭਰਾ ਵੀ ਆ ਨਾ, ਵੀ ਆਲਸੀ ਹੋ ਜਾਂਦੇ ਇਸ ਚੀਜ਼।
ਉਹ ਵੀ ਰਜਾਈ 'ਚ ਬਹਿ ਕੇ ਸਾਈ ਪਾਉਂਦੇ ਆ।
ਰਜਾਈ 'ਚ ਬੈਠੇ ਕਹਿੰਦੇ ਵੀ ਸਾਨੂੰ ਡੱਬਾ ਫੜ ਕੇ ਦੂਜੇ ਘਰ ਲੈਣ ਚੱਲ ਜਾਣਗੇ।
ਘਰੇ ਬੈਠੇ
ਹਾਂ। ਮੱਝ ਲੈਣੀ ਆ, ਰੁਪਈਆ ਲੱਖ ਖਰਚਣਾ ਵਾ, ਉੱਥੇ ਜਾ ਕੇ ਤਸੱਲੀ ਨਹੀਂ ਕਰਦੇ। ਫੇਰ ਕਸੂਰ ਕਿਹਦਾ ਨਿਕਲਦਾ? ਤੁਹਾਡਾ ਵੀਡੀਓ ਬਣਾਉਣ ਵਾਲਿਆਂ ਦਾ, ਵਪਾਰੀ ਦਾ। ਫੇਰ ਕਮੈਂਟਾਂ ਕਹਿਣਾ ਉਹ ਵਪਾਰੀ ਠੱਗ ਆ, ਉਹ ਫਲਾਨਾ ਵਾ, ਆਹ ਢੀਂਗੜਾ। ਉਹਦੇ ਨਾਲੋਂ ਕਿਸੇ ਨੂੰ ਮਾੜਾ ਕਹਿਣ ਨਾਲੋਂ ਆਪਾਂ ਇਹ ਵੇਖੀਏ ਆਪਾਂ ਕਿੰਨੇ ਕੁ ਚੰਗੇ ਆ।
ਨਹੀਂ, ਨਹੀਂ, ਇਹ ਗੱਲ ਤੇ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਆਂ ਵੀ ਟਾਈਮ ਕੱਢ ਕੇ ਤਸੱਲੀ ਕਰਿਆ ਕਰੋ ਆਪਣੀ।
ਤਸੱਲੀ ਕਰਨ। ਤੇ ਆਪਾਂ ਇਹਦੀਆਂ ਧਾਰਾਂ ਮਰਾ ਦਈਏ ਮਾੜੀਆਂ।
ਧਾਰਾਂ ਵੀ ਮਰਾ ਦਿੰਦੇ ਆ। ਤੇ ਬਾਕੀ ਇਹੋ ਭੈਣ ਭਰਾਵਾਂ ਨੂੰ ਬੇਨਤੀ ਆ ਵੀ ਕੋਈ ਵੀ ਕਿਸੇ ਦਾ ਛੋਟਾ ਬੱਚਾ ਵਾ ਜਾਂ ਕੁਛ ਵੀ ਆ ਨਾ, ਕੰਮ ਕੋਈ ਵੀ ਛੋਟਾ ਵੱਡਾ ਨਹੀਂ ਹੁੰਦਾ।
ਜੀ, ਜੀ, ਜੀ। ਆਹਰ ਲਾਓ ਉਹਨੂੰ।
ਆਹਰ ਲਾਓ।
ਉਹਨੂੰ ਆਪਣੇ ਘਰ ਦੇ ਕੰਮਾਂ ਦੇ ਵਿੱਚ ਬਿਜ਼ੀ ਰੱਖੋ।
ਤੇ ਬਿਜ਼ੀ ਰੱਖੋ।
ਜੇ ਆਪਾਂ ਯਾਰੀਆਂ ਦੋਸਤੀਆਂ ਵੀ ਚੰਗੀਆਂ ਹੁੰਦੀਆਂ ਵਾ, ਇਹ ਨਹੀਂ ਵੀ ਸਾਰੇ ਯਾਰ ਦੋਸਤ ਮਾੜੇ ਹੁੰਦੇ ਆ।
ਆਪਾਂ ਸੋਚ ਲੈਂਦੇ ਵੀ ਸਾਡਾ ਬੱਚਾ ਗਲਤ ਲੀਹ ਤੇ ਤੁਰ ਪਿਆ ਜਾਂ ਕੁਛ ਵੀ ਆ।
ਹਾਂਜੀ।
ਇਹ ਹੁੰਦਾ ਵੀ ਆਪਾਂ ਉਹਨਾਂ ਨੂੰ ਆਹਰ ਲਾ ਕੇ, ਕਿਉਂਕਿ ਮੇਨ ਗੱਲ ਆਪਣੀ ਇਹ ਆ ਜਾਂਦੀ ਆ, ਹਾਂਜੀ, ਵੀ ਜਦੋਂ ਬੱਚਾ ਆਹਰੇ ਲੱਗਾ ਵਾ ਜਾਂ ਮੰਨ ਲਓ ਵੀ ਕਿਤੇ ਵੀ ਕੋਈ ਕੰਮ ਕਰਦਾ ਵਾ, ਉਹਦਾ ਧਿਆਨ ਹੀ ਉੱਥੇ ਹੋ ਜਾਂਦਾ।
ਹਾਂਜੀ, ਹਾਂਜੀ, ਬਿਲਕੁਲ, ਬਾਕੀ ਆਪਾਂ ਤੁਹਾਨੂੰ
ਤੇ ਕੋਈ ਧੰਦਾ ਮਾੜਾ ਨਹੀਂ ਆ। ਬਹੁਤ ਵੀਰ ਆ ਵੀ ਜਿਹੜੇ ਅਮਰੀਕਾ, ਕੈਨੇਡਾ, ਆਸਟ੍ਰੇਲੀਆ ਛੱਡ ਕੇ, ਹਾਂਜੀ, ਵੀ ਜਿਹੜੇ ਇਹ ਧੰਦੇ ਨੂੰ ਮਤਲਬ ਜੁੜਨ ਡਏ। ਤੇ ਇੱਕ ਯੂਟਿਊਬ ਇਹੋ ਜਿਹਾ ਵਾ ਵੀ ਜਿੱਦਾਂ ਹੌਸਲਾ ਨਹੀਂ ਵਧਾਤਾ ਬੰਦਿਆਂ ਵਪਾਰੀਆਂ ਦਾ, ਵੀ ਅੱਗੇ ਤੇ ਮੰਨ ਲਓ ਬੰਦਾ ਹੱਦ 30-35 ਕਿਲੋਮੀਟਰ ਤੱਕ, 20-25 ਕਿਲੋਮੀਟਰ ਤੱਕ, ਹੁਣ ਹਰ ਬੰਦੇ ਦੇ ਪੰਜਾਬ ਸਾਰੇ 'ਚ ਲਿੰਕ ਬਣ ਜਾਂਦੇ ਆ।
ਜੀ, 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 ਲਿੰਕ।
ਪੰਜਾਬ ਦੇ ਵਿੱਚ ਮੰਨ ਲਓ ਨਾ ਸਾਰੇ ਹੀ ਬੰਦਾ ਇਹ ਸੋਚ ਲੈਂਦੇ ਆ ਵੀ ਚੱਲ ਆਪਾਂ, ਅੱਛਾ ਵੀਰ ਜੀ, ਫੱਟੀ ਰੱਖ ਕੇ ਚੋਨੇ ਆ।
ਫੱਟੀ ਰੱਖ ਕੇ, ਫੱਟੀ ਰੱਖ ਕੇ, ਐਵੇਂ ਤੜਫਦੇ।
ਤੇ ਆਪਾਂ ਇਹਦਾ ਮੁੱਲ ਵੀ ਦੱਸ ਹੀ ਦਓ ਜਦੋਂ ਨੂੰ ਮੱਝ ਪਸਮ ਜੇ।
ਮੁੱਲ ਵੀਰ ਜੀ ਇਹਦਾ ਦੋ ਕਰਾਂ ਕਿ ਇੱਕ ਕਰਾਂ?
ਭਾਵੇਂ ਚਾਰ ਕਰ ਲਾ।
ਜਿਹੜੇ ਤੇ ਭੈਣ ਭਰਾਵਾਂ ਨੇ ਕੱਲਾ ਫੋਨ, ਐਡਰੈਸ, ਨੰਬਰ, ਐਡਰੈਸ ਪੁੱਛ ਕੇ ਤੇ ਮੁੱਲ ਪੁੱਛ ਕੇ ਫੋਨ ਕੱਟਣਾ ਵਾ, ਉਹਨਾਂ ਲਈ ਮੁੱਲ ਆ 70,000 ਰੁਪਈਆ। ਅੱਛਾ। ਜਿਹਨੇ ਲੈਣੀ ਆ, ਹਾਂ, ਉਹਨੂੰ ਆਪਾਂ ਦਵਾਂਗੇ 65,000 ਦੀ।
ਅੱਛਾ, 65,000 ਦੀ।
ਹਾਂਜੀ।
65,000 ਚ ਛੋਟ ਛੱਪਾ ਕਰੂੰਗਾ?
65,000 ਚ ਇੰਨਾ ਕਰ ਦਾਂਗੇ ਕਿ 50 ਕਿਲੋਮੀਟਰ ਤੱਕ ਪਹੁੰਚ ਕਰ ਦਾਂਗੇ।
ਅੱਛਾ, 50 ਕਿਲੋਮੀਟਰ ਤੱਕ ਪਹੁੰਚ ਕਰ ਦਾਂਗੇ।
ਹਾਂਜੀ।
ਠੀਕ ਆ।
ਬਾਕੀ ਫੋਨ ਲਾਵੇ ਕੋਈ ਭੈਣ ਭਰਾ, ਨਾਰਾਜ਼ ਆਪਾਂ ਕਿਸੇ ਨੂੰ ਨਹੀਂ ਕਰਨਾ, ਚਵਾ ਤੁਹਾਨੂੰ ਇੱਕ ਤਰ੍ਹਾਂ ਦਿਖਾ ਦੇਣਾ ਆਪਾਂ।
ਠੀਕ ਆ।
ਤੇ ਆਹ ਕੱਟੀ ਵੀ ਵੇਖ ਲਓ, ਕੱਟੀ ਵੀ ਪਲੀ ਆ।
ਕੱਟੀ ਪਲੀ ਆ, ਇਹ ਤੇ ਦੋ ਦੇਣੀਆਂ ਵਾ।
ਹਾਂਜੀ, ਹਾਂਜੀ।
ਇਹ ਤੇ ਦੋ ਦੇਣੀਆਂ, ਜਿੰਨਾ ਕੁ ਵੀਰ ਨੇ ਮਤਲਬ ਮੁੱਲ ਕਰਤਾ ਨਾ। ਹਾਂਜੀ। ਇਹ ਦੋ ਆ, ਕੱਟੀ ਪਲੀ ਆ ਹੁਣ। ਬਾਕੀ ਇੱਕ ਗੱਲ ਹੋਰ ਆ, ਹੁਣ ਕੱਟੀ ਨੂੰ ਦੁੱਧ ਛੱਡਣ ਦੀ ਨੀ ਲੋੜ।
ਕੱਟੀ ਪੱਠੇ ਖਾਂਦੀ ਵੀਰ ਜੀ।
ਕਿਉਂਕਿ ਆਪਣੇ ਬੰਦੇ ਕਈ ਵਾਰ ਹੁਣ ਚਲੋ ਹਰਿਆਣੇ ਆਂਦੀਆਂ ਤੇ ਇਸ ਤਰ੍ਹਾਂ ਆਪਾਂ ਕਰ ਸਕਦੇ, ਉਹ ਦੁੱਧ ਬਹੁਤ ਪਿਆਉਂਦੇ ਆ।
ਹਾਂਜੀ। ਨਹੀਂ, ਕੱਟੀ ਨੂੰ ਦੁੱਧ ਵੀ ਚੰਗਾ ਪਿਆ ਵੀਰ ਜੀ। ਕੱਟੀ ਇਹ ਨਹੀਂ ਇਹ ਜ਼ਿਆਦਾ ਵੱਡੀ ਆ, ਜ਼ਿਆਦਾ ਚਿਰ ਹੋ ਗਿਆ ਇਹਨੂੰ ਸੂਈ ਨੂੰ।
ਠੀਕ ਆ।
ਕੱਟੀ ਨੂੰ ਦੁੱਧ ਚੰਗਾ ਪਿਆ ਵਿਚਾਰੀ ਨੂੰ।
ਠੀਕ, ਠੀਕ ਆ। ਤੇ ਬਾਕੀ ਇਹੋ ਹੀ ਮੁੱਲ ਵੇਖ ਲਓ ਇਹ ਥਣ ਥੁਣ ਇੱਕ ਵਾਰ ਆਪਾਂ ਥਣ ਥੁਣ ਪਸਮਾ ਵਿਖਾਲ ਦਿੰਨੇ ਆ।
ਪਸਮਾ ਦਿਖਾਉਂਦੇ ਆ।
ਥਣ ਥੁਣ ਚੰਗਾ ਸੋਹਣਾ ਵਾ। ਤੇ ਬੰਨ੍ਹ ਦਿਓ ਹਾਂ ਵੀਰ ਕੱਟੀ। ਆਹ ਵੇਖੋ ਜੀ ਥਣ ਥੁਣ, ਤੇ ਬਾਕੀ ਲਾਗੇ ਆ ਕੇ ਵੀ ਤੁਸੀਂ ਚੈੱਕ ਕਰ ਲਿਓ, ਤਸੱਲੀ ਤੁਸੀਂ ਆਪ ਕਰ ਲਿਓ। ਤੇ ਨਾੜਾਂ ਵੇਖੋ, ਐ ਥੋੜ੍ਹੀ ਜਿਹੀ ਧੱਕ ਗਾਂਹ ਲੈ ਗਈ ਆ, ਹੋਰ ਕੋਈ ਗੱਲ ਨਹੀਂ ਆ। ਆਹ ਵੇਖੋ ਜੀ।
ਫੱਟੀ ਤੇ ਬਹਿ ਜਾਣਾ ਇਦਾਂ ਹੀ।
ਫੱਟੀ ਤੇ ਬਹਿ ਕੇ ਚੋਂਦੇ, ਇਹ ਵੀ ਸੁੱਖ ਭਾਲਦੇ ਆ।
ਉਹ ਭਾਜੀ ਇਦਾਂ ਬਸ ਵਧੀਆ ਜਿਹਾ ਲੱਗਦਾ ਫੱਟੀ ਤੇ ਬਹਿ ਕੇ।
ਅੱਛਾ।
ਮੈਂ ਰਿਹਾ ਵਾਂ ਜ਼ਿਆਦਾ ਦੁਬਈ।
ਅੱਛਾ ਜੀ।
ਡੰਗਰ ਚੋਣੇ ਆ ਸਿੱਖੇ ਦੁਬਈ ਤੋਂ ਆ ਕੇ।
ਠੀਕ ਠੀਕ ਆ।
ਹਾਂਜੀ।
ਸਹੀ ਆ। ਆਹ ਵੇਖੋ ਜੀ।
ਮਾਰਾਂ ਤੇ ਭਾਜੀ ਮੈਂ ਕਹਿੰਦਾ ਵੀ ਇੱਥੇ ਚਾਹ ਬਣਦੀ ਹੋਵੇ ਨਾ, ਕਿਤੇ ਅੰਮ੍ਰਿਤਸਰ ਚਾਹ ਬਣਦੀ ਹੋਵੇ।
ਅੱਛਾ।
ਇੱਥੋਂ ਧਾਰ ਮਾਰਾਂ ਤੇ ਅੰਮ੍ਰਿਤਸਰ ਪਹੁੰਚ ਜੇ।
ਉਹ 15 ਫੁੱਟ ਤੇ ਚਾੜ੍ਹਦੀ ਧਾਰ।
ਆਹ ਵੇਖ ਕਿੱਥੇ ਛੱਤ ਤੇ ਜਾਂਦੀ ਕਿ।
ਆਹ ਵੇ ਬਾਹਰ ਵੀ ਜਾ ਸਕਦੀ ਆ, ਉਹ ਗਲੀ 'ਚ ਵੀ ਕੇ।
ਜਾਂਦੀ ਕਿ ਨਹੀਂ ਛੱਤ?
ਨਾ ਜਾਂਦੀ, ਜਾਂਦੀ, ਜਾਂਦੀ ਆ ਕਿ ਛੱਤ 'ਚ ਮੋਰੀਆਂ ਨਾ ਕੱਢ ਦੀਂ ਵੀਰ, ਛੱਤ 'ਚ ਮੋਰੀਆਂ ਨਾ ਕੱਢ ਦੀਂ ਕਿਤੇ।
ਇਹ ਅਗਲੇ ਥਣ ਦੀ ਧਾਰ ਆ।
ਅੱਛਾ।
ਪਿਛਲੇ ਦੀ ਮਾਰਦਾ।
ਉਹ ਵੇਖੀਂ ਭਾਊ।
ਤੇਰੇ ਉੱਤੋਂ ਦੀ ਕੱਢਦਾ
ਆ। ਨਹੀਂ, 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 ਉਹ ਵੇਖੀਂ ਪੱਖੇ 'ਚ ਦੁੱਧ ਨਾ ਪਾ ਦੀਂ ਵੀਰ।
ਮੰਨਦਾ, ਇਹਨੂੰ ਚਵਾ ਦਿਖਾ ਮੇਰਾ ਵੀਰ।
ਆਹ ਵੇਖੋ ਜੀ, ਐ ਚਵਾ ਚੂ ਸੋਹਣਾ ਵਾ। ਅਗਲਿਆਂ ਥਣਾਂ ਦਾ ਮਾਰ ਦੇ ਵੀਰ।
ਆਹ ਵੇਖੋ। ਧਾਰ ਬਿਲਕੁਲ ਪੋਲੀ ਵੀਰ ਜੀ।
ਠੀਕ ਆ। ਤੇ ਬਾਕੀ ਆਹ ਨਾ ਕਿਸੇ ਬਜ਼ੁਰਗ ਬੰਦੇ ਨੇ ਵੀ ਖੜਨੀ ਹੋਵੇ, ਆਹ ਚੀਜ਼ਾਂ ਫੱਟੀ ਤੇ ਰੱਖ ਕੇ ਵੀਰ ਚੋਣ ਡਿਆ ਵਾ, ਇਹ ਚੀਜ਼ਾਂ ਨਹੀਂ ਲੱਭਦੀਆਂ। ਤੇ ਬਾਕੀ ਵੀਰ ਜੀ, ਹੋਰ ਕੋਈ ਗੱਲਬਾਤ ਕਰਨੀ ਆ?
ਗੱਲਾਂ ਬਾਤਾਂ ਇਹੋ ਹੀ ਆ ਵੀਰ ਜੀ।
ਹਾਂ।
ਜਿਹੜਾ ਆਵੇ, ਦੋ ਟਾਈਮ ਚੋਵੇ।
ਤਸੱਲੀ ਕਰੇ ਆਪਦੀ।
ਤੇ ਦੇਣੀ ਆਪਾਂ ਇਹ ਆ ਕਿ ਭੈਣ ਭਰਾ ਜਿਹੜਾ ਵੀ ਇਹਨੇ ਘਰ ਰੱਖਣ ਵਾਲੇ, ਉਹਨਾਂ ਨੂੰ ਦੇਣੀ ਆ।
ਅੱਛਾ, ਵਪਾਰੀ ਨੂੰ ਨੀ ਦੇਣੀ?
ਨਹੀਂ, ਵਪਾਰੀ ਭਰਾ ਵੀ ਫੋਨ ਕਰ ਲੇ, ਕੋਈ ਗੱਲ ਨਹੀਂ। ਵੇਚਣ ਵਾਲਾ ਵੀ ਫੋਨ ਕਰੇ ਭਾਵੇਂ।
ਠੀਕ ਠੀਕ ਆ।
ਹਾਂਜੀ।
ਨਾ ਤੁਹਾਨੂੰ ਵੇਚਣ ਵਾਲਾ?
ਹਾਂ, ਸਾਨੂੰ ਵੇਚਣ ਵਾਲਾ।
ਹੋਰ ਕਰਨੀ ਆ ਫਿਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਹਾਂਜੀ, ਹਾਂਜੀ।
ਵੀਡੀਓ ਕਰ ਦਿਓ ਸ਼ੇਅਰ। ਤੇ ਤਸੱਲੀ ਆਪਦੀ ਆਪ ਕਰ ਲਿਓ, ਆਪਣਾ ਫਰਜ਼ ਸੀ ਤੁਹਾਡੇ ਤੱਕ ਵੀਡੀਓ ਪਹੁੰਚਾਉਣ ਦਾ। ਨਾ ਨਾ, ਚਵਾ ਸੋਹਣਾ ਲੱਗਾ ਆ ਕੇ ਦੱਸ।
ਧਾਰ ਵੇਖ ਕਿੱਡੀ ਮੋਟੀ।
ਧਾਰ ਤਾਂ ਪੂਰੀ ਆ ਕੇ ਗਾਡਰ ਆ ਕੇ ਉਂਗਲ ਜਿੱਡੀ ਮੋਟੀ ਆ।
ਹਾਂਜੀ, ਹਾਂਜੀ।